ਸਾਰਿਆਂ ਨੂੰ ਸਤਿ ਸ੍ਰੀ ਅਕਾਲ ਜੀ। ਮੈਂ ਅਮਰਪਾਲ ਸਿੰਘ, ਗ੍ਰੈਂਡ ਰੇਕੀ ਮਾਸਟਰ, ਤੁਹਾਡੇ ਨਾਲ ਅੱਜ ਰੂਬਰੂ ਹੋਣ ਜਾ ਰਿਹਾ ਹਾਂ ਇੱਕ ਨਵੇਂ ਟੌਪਿਕ ਦੇ ਉੱਤੇ ਕਿ ਭਵਿੱਖਬਾਣੀ ਕੀ ਹੁੰਦੀ ਹੈ, ਕਿਵੇਂ ਇਹ ਅਸਰ ਕਰਦੀ ਹੈ, ਕਿਵੇਂ ਇਹ ਸੱਚ ਜਾਂ ਝੂਠ ਹੁੰਦੀ ਹੈ। ਅੱਜ ਆਪਾਂ ਇਹਦੇ ਬਾਰੇ ਗੱਲ ਕਰਾਂਗੇ। ਸੋ ਅੱਜ ਕੱਲ੍ਹ ਜਿਹੜਾ ਦੌਰ ਹੈਗਾ ਹੈ ਮਲਟੀਮੀਡੀਆ ਦਾ। ਸੋ ਜਦੋਂ ਵੀ ਕੋਈ ਭਵਿੱਖਬਾਣੀ ਕੀਤੀ ਜਾਂਦੀ ਹੈ, ਤੁਸੀਂ ਨੋਟ ਕਰਕੇ ਵੇਖਿਆ ਹੋਵੇਗਾ ਕਦੀ, ਤੁਸੀਂ ਇਸ ਗੱਲ ਨੂੰ ਕਦੀ ਗੌਰ ਕਰੋ ਕਿ ਹਮੇਸ਼ਾ ਹੀ ਨੈਗੇਟਿਵ ਭਵਿੱਖਬਾਣੀਆਂ ਕੀਤੀਆਂ ਜਾਂਦੀਆਂ ਨੇ। ਕਦੇ ਵੀ ਪੋਜ਼ਿਟਿਵ ਭਵਿੱਖਬਾਣੀ ਕਿਉਂ ਨਹੀਂ ਕੀਤੀ ਜਾਂਦੀ? ਵੀ ਇਹਦਾ ਮਤਲਬ ਇਹ ਤਾਂ ਨਹੀਂ ਕਿ ਕੁਦਰਤ ਹਮੇਸ਼ਾ ਮਾੜਾ ਹੀ ਕਰਦੀ ਹੈ, ਹਮੇਸ਼ਾ ਤੁਹਾਡਾ ਨੁਕਸਾਨ ਹੀ ਕਰਨਾ ਚਾਹੁੰਦੀ ਹੈ, ਉਹ ਹਰ ਵੇਲੇ ਤਬਾਹੀ ਹੀ ਚਾਹੁੰਦੀ ਹੈ, ਹਰ ਵੇਲੇ ਜੰਗਾਂ ਹੀ ਚਾਹੁੰਦੀ ਹੈ। ਨਹੀਂ, ਇਹ ਜਿਹੜੀਆਂ ਭਵਿੱਖਬਾਣੀਆਂ ਸੋਸ਼ਲ ਮੀਡੀਆ ਦੇ ਉੱਤੇ ਹੁੰਦੀਆਂ ਨੇ ਨਾ, ਇਹ ਸਿਰਫ ਇੱਕ ਪੋਲਿਟਿਕਸ ਹੈ, ਇਹ ਸਿਆਸਤ ਹੈ, ਇਹ ਇੱਕ ਬਿਜ਼ਨਸ ਹੈ। ਲੋਕਾਂ ਨੂੰ ਡਰਾਓ, ਪੋਲਿਟਿਕਸ ਦਾ ਸ਼ਿਕਾਰ ਬਣਾਓ। ਸੋ ਜਿਹੜੀਆਂ ਭਵਿੱਖਬਾਣੀਆਂ ਮੀਡੀਆ ਤੇ ਹੁੰਦੀਆਂ ਨੇ ਨਾ, ਉਹਨਾਂ ਦੇ ਬਾਰੇ ਨਾ ਸੋਚਣ ਦੀ, ਉਹਨਾਂ ਬਾਰੇ ਸੁਣ ਕੇ ਡਰਨ ਦੀ ਤੁਹਾਨੂੰ ਬਿਲਕੁਲ ਲੋੜ ਨਹੀਂ। ਜਿਹੜੇ ਲੋਕ ਭਵਿੱਖ ਬਾਰੇ ਸੱਚਮੁੱਚ ਹੀ ਜਾਣਦੇ ਆ, ਉਹ ਕਦੀ ਮੀਡੀਆ ਦੇ ਉੱਤੇ ਆ ਕੇ ਲੋਕਾਂ ਦੇ ਮਨਾਂ ਦੇ ਵਿੱਚ ਡਰ ਨਹੀਂ ਪਾਉਂਦੇ, ਉਹਨਾਂ ਨੂੰ ਡਰਾਉਂਦੇ ਨਹੀਂ ਗੇ। ਉਹ ਕੌਣ ਨੇ? ਉਹ ਸਾਡੀ ਤੁਹਾਡੀ ਇਸ ਮੀਡੀਆ ਦੀ ਪਹੁੰਚ ਤੋਂ ਬਾਹਰ ਨੇ, ਉਹ ਪੋਲਿਟਿਕਸ ਦੀ ਪਹੁੰਚ ਤੋਂ ਵੀ ਬਾਹਰ ਨੇ। ਉਹ ਕਿਸੇ ਪਹਾੜਾਂ ਦੇ ਕੋਨਿਆਂ 'ਚ, ਗੁਫਾਵਾਂ ਦੇ ਵਿੱਚ, ਕਿਤੇ ਭੋਰਿਆਂ ਦੇ ਵਿੱਚ ਬੈਠੇ ਹੋਏ ਜਿਹੜੇ ਇੱਕ ਲੀਨ ਹੋਏ ਆ ਕੋਈ ਪਵਿੱਤਰ ਆਤਮਾਵਾਂ ਨੇ, ਜਿਨ੍ਹਾਂ ਨੂੰ ਅਸੀਂ ਸੰਤ ਕਹਿ ਲਈਏ, ਰੂਹਾਨੀ ਆਤਮਾਵਾਂ ਕਹਿ ਲਈਏ, ਉਹ ਜਿਹੜੀਆਂ ਹਰ ਵੇਲੇ ਜੁੜੀਆਂ ਰਹਿੰਦੀਆਂ ਨੇ ਨਾ, ਅਸਲੀ ਭਵਿੱਖ ਉਹ ਜਾਣਦੇ ਨੇ। ਤੇ ਜਿਨ੍ਹਾਂ ਨੂੰ ਚੰਗੇ ਮਾੜੇ ਭਵਿੱਖ ਦਾ ਪਤਾ ਲੱਗਦਾ ਹੈ ਨਾ, ਉਹ ਉਹਦਾ ਕੋਈ ਨਾ ਕੋਈ ਸੋਲਿਊਸ਼ਨ ਵੀ ਕਰ ਦਿੰਦੇ ਨੇ ਤਾਂ ਕਿ ਆਮ ਬੇਕਸੂਰ ਜਨਤਾ ਦਾ ਕੋਈ ਨੁਕਸਾਨ ਨਾ ਹੋਵੇ। ਤੁਸੀਂ ਕਈ ਵਾਰ ਨੋਟ ਕੀਤਾ ਹੋਊਗਾ ਕਿ ਬੜੀਆਂ ਬੜੀਆਂ ਵੱਡੀਆਂ ਨੈਗੇਟਿਵ ਘਟਨਾਵਾਂ ਹੋਣ ਤੋਂ ਰੁਕ ਕਿਉਂ ਜਾਂਦੀਆਂ ਨੇ। ਆਪਾਂ ਸੁਣਿਆ ਹੁੰਦਾ ਕਿ ਭਵਿੱਖ 'ਚ ਭਵਿੱਖਬਾਣੀ 'ਚ ਆਹ ਕਿਹਾ ਸੀ, ਇਦੋਂ ਹੋਣਾ, ਉਹ ਤਰੀਕ ਟਾਈਮ ਵੀ ਆ ਗਿਆ, ਪਰ ਉਹ ਹੋਇਆ ਨਹੀਂ, ਉਹ ਇਵੈਂਟ ਹੋਇਆ ਨਹੀਂ। ਕਿਉਂ ਨਹੀਂ ਹੋਇਆ? ਸਾਨੂੰ ਲੱਗਦਾ ਕਿ ਬਾਈ ਚਾਂਸ ਰੁਕ ਗਿਆ। ਬਾਈ ਚਾਂਸ ਨਹੀਂ ਰੁਕਦਾ। ਭਵਿੱਖਬਾਣੀ ਬਾਰੇ ਅਗਰ ਤੁਸੀਂ ਵੀ ਜਾਣਨਾ ਹੈ ਤਾਂ ਆਪਣੀ ਬਾਣੀ ਬਾਰੇ ਜਾਣੋ ਕਿ ਤੁਸੀਂ ਬਾਣੀ 'ਚ ਕੀ ਬੋਲ ਰਹੇ ਹੋ। ਤੁਹਾਡੀ ਬਾਣੀ ਨਾਲ ਜਿਹੜਾ ਭਵਿੱਖ ਬਣਦਾ ਹੈ ਨਾ, ਉਹਦੀ ਫਿਕਰ ਕਰੋ। ਜਿਹੜੀ ਮੀਡੀਆ ਦੇ ਉੱਤੇ ਭਵਿੱਖਬਾਣੀ ਹੁੰਦੀ ਆ, ਉਹਨੂੰ ਇਗਨੋਰ ਕਰਨਾ ਸ਼ੁਰੂ ਕਰ ਦਿਓ ਤੇ ਪੋਜ਼ਿਟਿਵ ਡਾਟੇ ਨੂੰ ਆਪਣੇ ਮੋਬਾਈਲ ਦੇ ਵਿੱਚ, ਆਪਣੇ ਕੰਪਿਊਟਰ ਦੇ ਵਿੱਚ ਜਗ੍ਹਾ ਦਿਓ, ਤਾਂ ਜੋ ਉਹ ਜਿਹੜਾ ਡਾਟਾ ਹੈ ਤੁਹਾਡੇ ਬ੍ਰੇਨ ਦਾ, ਤੁਹਾਡੀ ਸੋਚ ਦਾ ਹਿੱਸਾ ਬਣ ਸਕੇ। ਤੇ ਜਿਹੜੀ ਚੀਜ਼ ਤੁਹਾਡੀ ਸੋਚ ਦਾ ਹਿੱਸਾ ਬਣ ਜਾਂਦੀ ਹੈ, ਉਹ ਤੁਹਾਡੇ ਭਵਿੱਖ ਦਾ ਹਿੱਸਾ ਬਣ ਜਾਂਦੀ ਹੈ। ਇਹ ਹੈ ਅਸਲੀ ਭਵਿੱਖਬਾਣੀ। ਸੋ ਆਪਣੀ ਬਾਣੀ ਦਾ ਭਵਿੱਖ ਬਣਾਓ, ਭਵਿੱਖਬਾਣੀਆਂ ਤੋਂ ਡਰਨ ਦੀ ਲੋੜ ਹੀ ਨਹੀਂ। ਸੋ ਜਿਨ੍ਹਾਂ ਦੀਆਂ ਭਵਿੱਖਬਾਣੀਆਂ ਤੁਸੀਂ ਸੁਣ ਸੁਣ ਕੇ ਡਰੇ ਹੋ ਨਾ, ਮੇਰੇ ਕਹਿਣ ਤੇ ਕਦੀ ਦੁਬਾਰਾ ਵੀਡੀਓ ਖੋਲੋ ਬੇਟੇ, ਉਹ ਸਾਰੀ ਵੀਡੀਓ ਦੁਬਾਰਾ ਵੇਖੋ। ਮੈਂ ਇਹਦੇ ਵਿੱਚ ਕਿਸੇ ਦਾ ਨਾਂ ਨਹੀਂ ਲੈ ਰਿਹਾ ਕਿ ਸਪੈਸ਼ਲ ਬੰਦੇ ਦੀ ਵੀਡੀਓ ਵੇਖੋ। ਬੜੇ ਲੋਕ ਨੇ ਜਿਹੜੀਆਂ ਇਹੋ ਜਿਹੀਆਂ ਭਵਿੱਖਬਾਣੀਆਂ ਕਰਦੇ ਫਿਰਦੇ ਨੇ ਮੀਡੀਆ ਦੇ ਉੱਤੇ। ਤੁਸੀਂ ਉਹਨਾਂ ਦੀਆਂ ਵੀਡੀਓਜ਼ ਇੱਕ ਵਾਰੀ ਦੁਬਾਰਾ ਖੋਲ੍ਹ ਕੇ ਵੇਖੋ, ਉਹ ਕੀ ਕਹਿ ਰਹੇ ਆ ਇਹ ਨਾ ਵੇਖੋ, ਉਹ ਕਿਵੇਂ ਕਹਿ ਰਹੇ ਆ, ਉਹਨਾਂ ਦੀਆਂ ਅੱਖਾਂ ਦੇ, ਉਹਨਾਂ ਦੇ ਫੇਸ ਦੇ ਭਾਵ ਵੇਖੋ, ਤਾਂ ਤੁਹਾਨੂੰ ਸਾਫ਼-ਸਾਫ਼ ਉਹਨਾਂ ਦੇ ਚਿਹਰੇ ਦੇ ਉੱਤੇ ਪੋਲਿਟਿਕਸ, ਉਹਨਾਂ ਦੇ ਚਿਹਰੇ ਦੇ ਉੱਤੇ ਬਿਜ਼ਨਸ ਦਿਖਾਈ ਦਊਗਾ। ਭਵਿੱਖਬਾਣੀਆਂ ਉਹਨਾਂ ਦੇ ਹੱਥ 'ਚ ਨਹੀਂ ਗੀਆਂ, ਨਾ ਭਵਿੱਖ ਉਹਨਾਂ ਦੇ ਹੱਥ 'ਚ ਹੈ। ਸੋ ਇਸ ਕਰਕੇ ਇਹੋ ਜਿਹੇ ਲੋਕਾਂ ਦੇ ਮਗਰ ਲੱਗ ਕੇ ਡਰਨ ਦੀ ਜਾਂ ਡਰਾਉਣ ਦੀ ਲੋੜ ਹੀ ਨਹੀਂ। ਸੋ ਹਮੇਸ਼ਾ ਪੋਜ਼ਿਟਿਵ ਰਹੋ, ਖੁਸ਼ ਰਹੋ, ਚੜ੍ਹਦੀ ਕਲਾ ਦੇ ਵਿੱਚ ਰਹੋ। ਸੋ ਅਗਲੀ ਵੀਡੀਓ ਦੇ ਵਿੱਚ ਇੱਕ ਨਵੀਂ ਜਾਣਕਾਰੀ ਲੈ ਕੇ ਫਿਰ ਤੋਂ ਹਾਜ਼ਰ ਹੋਵਾਂਗੇ। ਤਦ ਤੱਕ ਦੇ ਲਈ ਇਜਾਜ਼ਤ ਦਿਓ ਜੀ। ਧੰਨਵਾਦ।